ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਆਪਣੇ ਵੱਡੇ ਜੋੜੇ ਦੀ ਕੁਆਲਿਟੀ। ਪਿਓਰ ਬਾਈ ਜੀ ਉਸਤਾਦ ਬਿੰਦਰ ਪੂਹਲੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ, ਗੁੜ ਰੰਗੇ ਰੱਤੇ ਚਿੱਟੀਆਂ ਅੱਖਾਂ ਦੇ ਮੇਰਾ ਭਰਾ। ਠੀਕ ਹੈ ਜੀ, ਪੈਰਾਂ ਦੇ ਵਿੱਚ ਬਾਈ ਜੀ ਪੱਕੀਆਂ ਰਿੰਗਾਂ ਇਹਨਾਂ ਦੇ ਲੱਗੀਆਂ, ਜਮਾਂ ਸੱਜਣੋਂ ਬੰਦ ਜੋੜਾਂ ਦਾ ਜੋੜਾ। ਕਬੂਤਰ ਕਾਹਦੇ ਬਾਈ ਜੀ, ਨਿਰੀ ਤਬਾਹੀ ਨੇ ਤਬਾਹੀ। ਚੈੱਕ ਕਰ ਲਓ ਮੇਰਾ ਵੀਰ। ਠੀਕ ਹੈ ਜੀ, ਗੁੜ ਰੰਗੇ ਰੱਤੇ ਬਹੁਤ ਆਪਣੇ ਭਰਾਵਾਂ ਦੀ ਡਿਮਾਂਡ ਸੀਗੀ ਕਿ ਵੀਰੇ ਬਿੰਦਰ ਵਾਲੇ ਕਬੂਤਰਾਂ ਦੇ ਵਿੱਚੋਂ ਖਾਸ ਕਰ ਜੀ ਗੁੜ ਰੰਗੇ ਰੱਤੇ ਕਬੂਤਰਾਂ ਦੀ ਜੋੜੀ ਸਾਡੇ ਲਈ ਲੈ ਕੇ ਆਓ। ਸੋ ਉਹ ਭਰਾ ਆਪਣੇ ਵੀਰ ਦੇ ਨਾਲ ਕਰ ਸਕਦੇ ਨੇ ਮੇਰਾ ਵੀਰ ਕੰਟੈਕਟ। ਬਾਈ ਜੀ ਬਿਲਕੁਲ ਟੌਪ ਕੁਆਲਿਟੀ ਦੇ ਵਿੱਚ ਜੋੜੀ ਆਪਾਂ ਤੁਹਾਡੇ ਲਈ ਚੈਨਲ ਦੇ ਉੱਤੇ ਆਪਾਂ ਪੇਸ਼ ਕਰ ਦਿੱਤੀ ਮੇਰਾ ਭਰਾ, ਚੈੱਕ ਕਰ ਲਓ ਜੀ। ਗੁੜ ਰੰਗੇ ਰੱਤੇ ਚਿੱਟੀਆਂ ਅੱਖਾਂ ਦੇ ਮੇਰਾ ਭਰਾ, ਠੀਕ ਹੈ ਜੀ, ਐ ਪਤਲੇ ਲੰਮੇ ਲੰਮੇ ਜਮਾਂ ਬੰਦ ਹੱਡੀ ਜੋੜਾਂ ਦੇ ਵੀਰੇ, ਫੁੱਲ ਬਟਾ ਫੁੱਲ ਗਰੰਟੀ ਵਾਲਾ ਜੋੜਾ। ਚੈੱਕ ਕਰ ਲਓ ਮੇਰਾ ਵੀਰ ਜੋੜੇ ਆਪਣੇ ਦੀ ਕੁਆਲਿਟੀ। ਆ ਬਾਈ ਜੀ ਆਪਣਾ ਇੱਧਰ ਵਾਲਾ ਨਰ ਆ, ਠੀਕ ਹੈ ਜੀ, ਜਿਹੜਾ ਥੋੜਾ ਕਾਲੇਪਨ ਦੇ ਵਿੱਚ, ਤੇ ਆ ਬਾਈ ਜੀ ਆਪਣੀ ਰੱਤੀ ਕਬੂਤਰੀ, ਚੈੱਕ ਕਰੋ ਮੇਰਾ ਵੀਰ ਜੋੜੇ ਆਪਣੇ ਨੂੰ। ਠੀਕ ਹੈ ਜੀ, ਫੁੱਲ ਬਟਾ ਫੁੱਲ ਮੇਰਾ ਵੀਰ ਗਰੰਟੀ ਵਾਲਾ ਜੋੜਾ ਬਾਈ ਜੀ। ਬੱਚੇ ਇਸ ਜੋੜੀ ਦੇ ਮੇਰਾ ਵੀਰ ਜਿੰਨੇ ਮਰਜ਼ੀ ਉਡਾ ਲਿਓ। ਔਰ ਬਾਈ ਖਾਸ ਕਰਕੇ ਪੈਰਾਂ ਵਿੱਚ ਇਹਨਾਂ ਦੇ ਪੱਕੀਆਂ ਰਿੰਗਾਂ ਲੱਗੀਆਂ ਹੋਈਆਂ ਨੇ, ਮਾਦੀ ਦੇ ਵੀ ਔਰ ਬਾਈ ਜੀ ਨਰ ਦੇ ਵੀ। ਠੀਕ ਹੈ ਜੀ, ਜਿਹੜੇ ਵੀ ਸੱਜਣ ਦੇ ਘਰ ਜੋੜਾ ਗਿਆ, ਬੱਚੇ ਭਰਾ ਜਿੰਨੇ ਮਰਜ਼ੀ ਉਡਾ ਲੇ ਮੇਰਾ ਵੀਰ। ਠੀਕ ਹੈ ਜੀ, ਲੋਕੀ ਉਸ ਬਾਈ ਦੇ ਖੁੱਡੇ ਦੇ ਵਿੱਚ ਇਸ ਜੋੜੀ ਦਾ ਮੇਰਾ ਵੀਰ ਮੁੱਲ ਲਾਉਣਗੇ। ਠੀਕ ਹੈ ਨਾ, ਚੈੱਕ ਕਰ ਲਓ, ਕਿਉਂਕਿ ਬਾਈ ਜੀ ਸ਼ਕਲ ਅਕਲ, ਰੰਗ ਰੂਪ, ਠੀਕ ਹੈ ਜੀ, ਕੱਦ ਕਾਠ ਔਰ ਬਾਈ ਜੀ ਹੱਡੀ ਜੋੜ, ਹਰ ਪੱਖੋਂ ਜਾਨਵਰ ਇਹ ਆਪਣੇ ਬਿਲਕੁਲ ਚੰਗੇ ਨੇ ਮੇਰਾ ਵੀਰ। ਠੀਕ ਆ, ਬਾਕੀ ਤੁਸੀਂ ਵੀ ਯਾਰ ਸ਼ਿਕਾਰੀ ਬੰਦੇ ਹੋ, ਤੁਹਾਨੂੰ ਵੀ ਮੇਰਾ ਭਰਾ ਜਾਨਵਰ ਦੀ ਖੜਨੀ ਤੋਂ ਜੱਜਮੈਂਟ ਹੋਈ ਜਾਏਗੀ ਕਿ ਹਾਂ ਬਈ ਇਸ ਜੋੜੇ ਦੇ ਵਿੱਚ ਕੀ ਗੱਲਬਾਤ ਆ। ਬਾਕੀ ਬਾਈ ਜੀ ਮਾਦੀ ਆਂਡਿਆਂ ਤੇ ਇਹ ਆਈ ਹੋਈ ਆ, ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋ, ਕੁੱਬ ਪਾ ਕੇ ਬੈਠੀ ਆ। ਠੀਕ ਹੈ, ਤੇ ਅੱਜ ਵੀ ਭਰਾਵੋ ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਪੰਜਿਆਂ ਦਾ ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਸ਼ੌਂਕ ਕਰਾਉਣਾ। ਤੇ ਬਾਈ ਜੀ ਵੀਡੀਓ ਵਿੱਚ ਤੁਸੀਂ ਆਪਣਾ ਲਾਸਟ ਤੱਕ ਬਣੇ ਰਹੋ ਤੇ ਮੇਰਾ ਭਰਾ ਦੱਸਿਓ ਜਰੂਰ ਕਮੈਂਟ ਕਰਕੇ ਕਿ ਅੱਜ ਵਾਲੀ ਜੋੜੀ ਬਾਬੇ ਬਿੰਦਰ ਵਾਲੇ ਕਬੂਤਰਾਂ ਦੇ ਵਿੱਚੋਂ ਗੁੜ ਰੰਗੇ ਰੱਤਿਆਂ ਦੀ ਮੇਰੇ ਸਾਰੇ ਭਰਾਵਾਂ ਨੂੰ ਕਿੱਦਾਂ ਦੀ ਲੱਗੀ। ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਜੋੜੀ ਦਿਆਂਗੇ। ਠੀਕ ਹੈ ਜੀ, ਪ੍ਰਾਈਸ ਵੀ ਆਪਾਂ ਇਹਨਾਂ ਦਾ ਮੈਂਸ਼ਨ ਕਰ ਦਾਂਗੇ ਮੇਰਾ ਭਰਾ। ਤੇ ਹਾਂਜੀ ਵੀ ਸੱਜਣੋ, ਆ ਚੈੱਕ ਕਰੋ ਮੇਰਾ ਭਰਾ ਬਾਈ ਜੀ ਆਪਣੀ ਰੱਤੀ ਕਬੂਤਰੀ। ਠੀਕ ਹੈ ਜੀ, ਗੁੜ ਰੰਗੀ ਰੱਤੀ, ਜਮਾਂ ਸੱਜਣੋ ਚਿੱਟੀਆਂ ਅੱਖਾਂ, ਕੱਦ ਕਾਠ ਕਬੂਤਰੀ ਦਾ ਬਹੁਤ ਉੱਚਾ ਲੰਮਾ ਜੀ, ਬਾਡੀ ਸਟਰਕਚਰ ਬਹੁਤ ਵਧੀਆ ਜੀ, ਜਮਾਂ ਟੇਪਰ ਦੇ ਵਿੱਚ ਸਿਰ। ਠੀਕ ਹੈ ਜੀ, ਉੱਤੋਂ ਬਾਈ ਜੀ ਜਮਾਂ ਦੁੱਧ ਚਿੱਟੀਆਂ ਅੱਖਾਂ, ਬੰਦ ਜੋੜ, ਪੈਰ ਦੇ ਵਿੱਚ ਮੇਰਾ ਵੀਰ ਪੱਕੀ ਰਿੰਗ ਪਾਈ ਹੋਈ ਕਬੂਤਰੀ ਦੇ। ਠੀਕ ਹੈ ਜੀ, ਆਹ ਸੱਪਾਂ ਵਾਂਗੂ ਬਾਡੀ ਸਟਰਕਚਰ ਰੱਖਦੀ ਕਬੂਤਰੀ ਆਪਣਾ। ਉੱਤੋਂ ਬਾਈ ਜੀ ਜਮਾਂ ਪੂਛਾਂ ਹੀ ਕੰਨੀਆਂ ਨੇ ਮਾਦੀ ਦੀਆਂ। ਠੀਕ ਹੈ ਜੀ, ਆਂਡੇ ਕਬੂਤਰੀ ਇਹ ਲਾਹੁਣ ਵਾਲੀ, ਰੰਗ ਰੂਪ ਤੁਸੀਂ ਚੈੱਕ ਕਰੋ, ਦੇਖੋ ਜੀ ਕਿਆ ਹੀ ਬਾਤ ਹੈ। ਬਾਕੀ ਸੱਜਣੋ ਤੁਹਾਨੂੰ ਪਤਾ ਇਸ ਰੇਟ ਦੇ ਵਿੱਚ ਕੋਈ ਬੰਦਾ ਇਹੋ ਜਿਹੀ ਚੀਜ਼ ਨਹੀਂ ਦੇਗਾ। ਠੀਕ ਹੈ ਜੀ, ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਹੈ। ਬਾਕੀ ਮੇਰਾ ਭਰਾ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਆ। ਠੀਕ ਹੈ, ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਲਓ ਜੀ, ਅੱਖ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ, ਬਿਲਕੁਲ ਬਾਈ ਜੀ ਟੇਪਰ ਦੇ ਵਿੱਚ ਸਿਰ, ਉੱਤੋਂ ਬਾਈ ਜੀ ਜਮਾ ਦੁੱਧ ਚਿੱਟੀਆਂ ਅੱਖਾਂ, ਅੱਖਾਂ ਦਾ ਨੂਰ ਚੈੱਕ ਕਰ ਲਓ ਮੇਰਾ ਵੀਰ ਕਿੱਡਾ ਛੋਟਾ ਆ। ਬਾਕੀ ਬਾਡੀ ਸਟਰਕਚਰ ਚੈੱਕ ਕਰ ਲਓ ਯਾਰ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਣਾ ਕਿ ਹਾਂ ਬਈ ਬਾਕੀ ਪੂਰੀ ਤਸੱਲੀ ਵਾਲੀ ਚੀਜ਼ ਪਾਈ ਅੱਜ, ਠੀਕ ਹੈ ਜੀ। ਬਾਕੀ ਤੁਸੀਂ ਅੱਗਿਓਂ ਫਰੰਟ ਵੀ ਚੈੱਕ ਕਰ ਸਕਦੇ ਹੋ ਆਪਣੀ ਕਬੂਤਰੀ ਦਾ। ਤੇ ਆਹ ਬਾਈ ਜੀ ਮਾਦੀ ਦੇ ਪੱਲੇ ਜੀ ਕੈਂਚੀ ਲੱਗੀ ਹੋਈ ਕਬੂਤਰੀ। ਬਾਕੀ ਤੁਸੀਂ ਪੱਲੇ ਦੀ ਮੇਰਾ ਭਰਾ ਲੈਂਥ ਚੈੱਕ ਕਰ ਸਕਦੇ ਹੋ, ਕਿੱਡੀ ਵੱਡੀ ਲੈਂਥ ਰੱਖਦੀ ਆ। ਬਾਕੀ ਪੂਛ ਦੀ ਕੁਆਲਿਟੀ ਮੈਨੂੰ ਦੱਸਣ ਦੀ ਲੋੜ ਨਹੀਂ ਵੀਰੇ, ਤੁਹਾਨੂੰ ਪਤਾ ਹੀ ਆ ਜਾਨਵਰ ਆਪਣੀ ਕਿਵੇਂ ਦੀ ਪੂਛ ਰੱਖਦੇ ਨੇ। ਹਵਾ ਚੱਲ ਰਹੀ ਹੈ, ਚੈੱਕ ਕਰ ਲਓ ਤੁਸੀਂ, ਜਿਵੇਂ ਆਸੇ-ਪਾਸੇ ਪੇੜ ਹਿਲਦੇ ਪਏ ਨੇ, ਦਿਖਾ ਦੇ ਵੀਰੇ, ਠੀਕ ਹੈ। ਤੇ ਆਹ ਬਾਈ ਜਮਾ ਬੰਦ ਪੂਛ ਰੱਖਦੀ ਕਬੂਤਰੀ, ਔਰ ਵੀਰੇ ਜਮਾ ਪੂਛ ਤਾਈਂ ਕੰਨੀਆਂ। ਤੇ ਸੱਜਣੋ ਨੈਕਸਟ ਪੱਲਾ ਚੈੱਕ ਕਰ ਲਓ, ਦੇਖੋ ਜੀ ਆਂਡੇ ਬੱਚੇ ਵੀਰੇ ਧਰਦਾ ਹੋਇਆ ਜੋੜਾ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਜੋੜ, ਪੈਰ ਦੇ ਵਿੱਚ ਇਹਦੇ ਪੱਕੀ ਰਿੰਗ ਲੱਗੀ ਮੇਰਾ ਵੀਰ, ਕੋਈ ਕੱਟੀ ਨਹੀਂ, ਕੋਈ ਕੁਛ ਨਹੀਂ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਔਰ ਬਾਈ ਜੀ ਪੂੰਝੇ ਵਿੱਚ ਕਾਲੇ ਫਰ ਨੇ ਹਲਕੇ ਜਿਹੇ, ਆਹ ਚੈੱਕ ਕਰ ਲਓ, ਕੋਈ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ, ਜਮਾਂਦਰੂ ਆ ਮੇਰਾ ਵੀਰ, ਠੀਕ ਹੈ ਜੀ। ਬਾਕੀ ਪੂੰਝੇ ਦੇ ਉੱਤੇ ਵੀ ਕਾਲੇ ਟੋਚਾ ਕਬੂਤਰੀ ਦੇ। ਵੀਰੇ ਬੱਚੇ ਇਹ ਜੋੜੀ ਦੇ ਨਿੱਕੇ ਨਿੱਕੇ ਪਿੰਡਾਂ ਦੇ ਛੱਡ ਦੋ ਮੇਰਾ ਵੀਰ, ਤੁਰਦੇ ਨਹੀਂ, ਠੀਕ ਹੈ ਜੀ। ਤੇ ਬਾਈ ਜੀ ਲੋਆਂ ਨੂੰ ਬਹੁਤ ਹੀ ਜ਼ਿਆਦਾ ਚੰਗੇ ਨੇ। ਬਾਕੀ ਯਾਰ ਤੁਸੀਂ ਸ਼ਕਲ ਚੈੱਕ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ, ਠੀਕ ਹੈ ਨਾ। ਤੇ ਆਹ ਵੀਰੇ ਆਪਣੀ ਮੁਕੰਮਲ ਕਬੂਤਰੀ ਸੀਗੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਤੋਂ ਬਾਹਰ ਤੋਂ ਪਿੰਜਰੇ ਦੇ ਵਿੱਚ ਛੱਡ ਕੇ ਤੁਰਦਾ ਫਿਰਦਾ ਇੱਕ ਵਾਰੀ ਵਿਖਾਉਣਾ, ਠੀਕ ਹੈ। ਹਾਂਜੀ ਵੀ ਸੱਜਣੋ, ਆਹ ਆਪਣਾ ਜੀ ਗੁੜ ਰੰਗਾ ਰੱਤਾ ਕਬੂਤਰ ਮੇਰਾ ਭਰਾ। ਸਭ ਤੋਂ ਪਹਿਲਾਂ ਬਾਈ ਜੀ ਚੈੱਕ ਕਰੋ ਆਪਣੇ ਤੁਸੀਂ ਇਸ ਕਬੂਤਰ ਨੂੰ, ਠੀਕ ਹੈ ਜੀ। ਬਾਬੇ ਬਿੰਦਰ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਚੈੱਕ ਕਰ ਲਓ, ਵੱਡਾ ਕਬੂਤਰ, ਗੁੜ ਰੰਗਾ ਰੱਤਾ, ਕਾਲੇਪਨ ਦੇ ਵਿੱਚ ਥੋੜਾ, ਉੱਤੋਂ ਬਾਈ ਜੀ ਜਮਾ ਚਿੱਟੀਆਂ ਅੱਖਾਂ, ਟੇਪਰ ਦੇ ਵਿੱਚ ਸਿਰ, ਬਾਡੀ ਸਟਰਕਚਰ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਚੈੱਕ ਕਰ ਲਓ ਕੁਆਲਿਟੀ। ਦੇਖੋ ਜੀ ਧੌਣ ਕਿਵੇਂ ਗੁਲਾਬੀ ਭਾ ਮਾਰਦੀ ਆ, ਹਿੱਕ ਚੌੜੀ ਆ ਜਾਨਵਰ ਦੀ, ਪਿੱਛੋਂ ਜਮਾ ਐਨ ਬੰਦ, ਬਿਲਕੁਲ ਬਾਈ ਜੀ ਪਤਲੇ ਬੰਦ ਹੱਡੀ ਜੋੜਾਂ ਦੇ, ਪੂਰੇ ਤਸੱਲੀ ਵਾਲੇ ਜਾਨਵਰ ਨੇ ਸੱਜਣੋ, ਪੂਰੇ ਤਸੱਲੀ ਵਾਲੇ, ਠੀਕ ਆ ਜੀ। ਬਾਕੀ ਰੇਟ ਆਪਾਂ ਮੈਂਸ਼ਨ ਕਰ ਦਿੱਤਾ ਆ, ਤੇ ਉਹੀ ਵੀਰ ਆਪਣੇ ਨਾਲ ਕਰੇ ਕੰਟੈਕਟ ਜਿਹੜੇ ਬੰਦੇ ਨੂੰ ਰਿਕੁਆਇਰਮੈਂਟ ਹੋਵੇ ਮੇਰਾ ਭਰਾ, ਠੀਕ ਹੈ ਜੀ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਸੱਜਣੋ ਚਿੱਟੀਆਂ ਅੱਖਾਂ, ਟੇਪਰ ਦੇ ਵਿੱਚ ਸਿਰ, ਪੂਰੀ ਨੋਕ, ਪੂਰੀਆਂ ਨੌਂਦਰਾਂ, ਠੀਕ ਹੈ ਜੀ। ਤੇ ਆਹ ਮੇਰਾ ਭਰਾ ਜਾਨਵਰ ਆਪਣੇ ਦਾ ਪੱਲਾ ਜੀ, ਕਰੋ ਚੈੱਕ ਮੇਰਾ ਵੀਰ ਕੁਆਲਿਟੀ ਤੇ ਕਰੋ ਮੇਰਾ ਭਰਾ ਕਮੈਂਟ ਫਿਰ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਵੀਰ, ਬਿਲਕੁਲ ਸੱਜਣੋ ਪੂਛ ਤਾਈਂ ਕੰਨੀਆਂ ਨੇ। ਤੇ ਆਹ ਮੇਰਾ ਵੀਰ ਨੈਕਸਟ ਪੱਲਾ ਆਪਣੇ ਜਾਨਵਰ ਦਾ। ਬਾਈ ਜੀ ਬਹੁਤ ਘੱਟ ਦਿੰਦੇ ਨੇ ਲੋਕੀ ਇਹੋ ਜਿਹੇ ਕਬੂਤਰ, ਖਾਸ ਕਰ ਇਸ ਰੇਟ ਦੇ ਵਿੱਚ। ਚਲੋ ਇਹ ਸਾਡਾ ਪਿਆਰ ਹੀ ਭਰਾਵਾਂ ਨਾਲ ਇਹੋ ਜਿਹਾ ਜੀ, ਬੰਦਾ ਆਪਾਂ ਨੂੰ ਕੋਈ ਜਲਦੀ ਜਵਾਬ ਦਿੰਦਾ ਨਹੀਂਗਾ, ਠੀਕ ਹੈ। ਜਵਾਬ ਇਸ ਕਰਕੇ ਨਹੀਂ ਦਿੰਦਾ ਵੀਰੇ, ਆਪਾਂ ਰੇਟ ਵੀ ਵਧੀਆ ਲੈ ਕੇ ਜਾਨਵਰ ਲੈ ਕੇ ਆਉਂਦੇ ਆ ਜੀ। ਤੇ ਆਹ ਬਾਈ ਜੀ ਕਬੂਤਰ ਦੇ ਪੈਰ ਆ ਜੀ, ਭੂਰੀ ਨੋਕ, ਭੂਰੀਆਂ ਨੌਂਦਰਾਂ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਪੈਰ ਦੇ ਵਿੱਚ ਇਹਦੇ ਵੀ ਰਿੰਗ ਲੱਗੀ ਸੱਜਣੋ, ਬਿਲਕੁਲ ਬੰਦ ਜੋੜਾਂ ਦਾ ਕਬੂਤਰ ਆ ਜੀ, ਬਿਲਕੁਲ ਬੰਦ ਜੋੜੀ ਕਬੂਤਰ ਦੇ ਨੇ, ਬੰਦ ਜੋੜੀ ਮਾਦੀ ਦਾ ਮੇਰਾ ਭਰਾ, ਠੀਕ ਹੈ ਜੀ। ਇੱਕ ਦੋ ਦਿਨਾਂ ਵਿੱਚ ਬਸ ਮਾਦੀ ਨੇ ਆਂਡੇ ਉਹ ਲਾਹ ਦੇਣੇ ਨੇ। ਚੈੱਕ ਕਰ ਲਓ ਮੇਰਾ ਵੀਰ, ਦੇਖੋ ਜੀ ਬਾਡੀ ਸਟਰਕਚਰ ਕਬੂਤਰ ਦਾ।
ਸ਼ੇਪ ਤੁਸੀਂ ਚੈੱਕ ਕਰ ਲਓ ਸੱਜਣੋ, ਤੁਹਾਨੂੰ ਪਤਾ ਜਿਹੜੇ ਕਬੂਤਰ ਦਾ ਬਾਡੀ ਸਟਰਕਚਰ ਤੇ ਸ਼ੇਪ ਬਾਈ ਜੀ ਸਹੀ ਹੋਏਗੀ ਨਾ, ਉਹੀ ਜਾਨਵਰ ਉੱਡੇਗਾ, ਠੀਕ ਹੈ ਨਾ। ਚੈੱਕ ਕਰ ਲਓ, ਦੇਖੋ ਜੀ ਵਜੂਦ ਕਿੱਡਾ ਸੋਹਣਾ ਆ, ਬਨਾਵਟ ਦੇਖੋ ਤੁਸੀਂ ਕਬੂਤਰ ਦੀ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਕਿ ਵੀਰੇ ਕੀ ਗੱਲਬਾਤ ਆ। ਆ ਚੈੱਕ ਕਰੋ, ਬਾਕੀ ਅੱਗਿਓਂ ਫਰੰਟ ਤੇ ਇਸ ਬੰਨੇ ਵੀ ਕਬੂਤਰ ਦਾ ਬਾਡੀ ਸਟਰਕਚਰ ਚੈੱਕ ਕਰੋ ਮੇਰਾ ਭਰਾ। ਵੀਰੇ 2500 ਦੇ ਵਿੱਚ ਕੋਈ ਬੰਦਾ ਇਹੋ ਜਿਹੀ ਚੀਜ਼ ਨਹੀਂ ਦੇਗਾ ਯਾਰ, ਠੀਕ ਹੈ। ਤੇ ਆਹ ਸੱਜਣੋ ਆਪਣਾ ਮੁਕੰਮਲ ਸੀਗਾ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਬਾਕੀ ਬਾਈ ਜੀ ਕਬੂਤਰ ਮਿੱਠਾ ਇਹ, ਦੇਖੋ ਮੈਂ ਖੁੱਲਾ ਛੱਡਿਆ, ਕਬੂਤਰ ਜਮਾ ਨਹੀਂ ਉੜਦਾ ਪਹਿਲਾਂ ਜੀ, ਕੋਈ ਕਿਤੋਂ ਫੜਿਆ ਨਹੀਂ, ਕੋਈ ਕੁਛ ਨਹੀਂ। ਚੈੱਕ ਕਰ ਲਓ, ਬਿਲਕੁਲ ਖੁੱਲਾ ਛੱਡਿਆ ਆ, ਠੀਕ ਹੈ। ਤੇ ਆਜੋ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਸੱਜਣੋ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਜੀ, ਪੰਜਾਬ ਤੇ ਕਿਸੇ ਵੀ ਕੋਨੇ ਵਿੱਚ, ਠੀਕ ਹੈ ਜੀ। ਇਹ ਤੋਂ ਇਲਾਵਾ ਵੀਰੇ ਦਿੱਲੀ, ਚੰਡੀਗੜ੍ਹ, ਅੰਬਾਲਾ, ਸੋਨੀਪਤ, ਪਾਣੀਪਤ ਤੇ ਬਾਈ ਜੀ ਕਰਨਾਲ, ਇੱਥੋਂ ਤੱਕ ਮੇਰਾ ਵੀਰ ਬੱਸ ਆਪਣੀ ਜਾਂਦੀ ਹੈ, ਠੀਕ ਹੈ ਜੀ। ਤੇ ਬਾਕੀ ਬਿਜਨੌਰ ਹੋ ਗਿਆ, ਮੇਰਠ ਹੋ ਗਿਆ ਮੇਰਾ ਵੀਰ, ਇੱਥੋਂ ਤੱਕ ਵੀ ਮੇਰਾ ਵੀਰ ਹੁਣ ਆਪਣੇ ਜਾਨਵਰ ਜਾਣ ਲੱਗ ਗਏ ਨੇ। ਕੋਈ ਵੀ ਭਰਾ ਇਸ ਸਿਟੀ ਤੋਂ ਇੱਛੁਕ ਹੋਵੇ, ਠੀਕ ਹੈ ਜੀ, ਤਾਂ ਉਹ ਭਰਾ ਆਪਣੇ ਨਾਲ ਕੰਟੈਕਟ ਕਰ ਸਕਦਾ ਮੇਰਾ ਭਰਾ, ਠੀਕ ਹੈ। ਤੇ ਮੇਰਾ ਵੀਰ ਕਮੈਂਟ ਲਾਜ਼ਮੀ ਕਰਕੇ ਜਾਈਓ ਕਿ ਅੱਜ ਵਾਲੀ ਜੋੜੀ ਇਹ ਤੁਹਾਨੂੰ ਕਿੱਦਾਂ ਦੀ ਲੱਗੀ। ਬਾਕੀ ਰੇਟ ਇਹਨਾਂ ਦਾ ਮੈਂ ਮੈਂਸ਼ਨ ਤੁਹਾਨੂੰ ਕਰ ਹੀ ਦਿੱਤਾ ਆ, ਠੀਕ ਹੈ ਜੀ। 2500 ਰੁਪਏ ਮੇਰਾ ਵੀਰ ਰੇਟ ਆ ਜੋੜੀ ਦਾ। ਤੇ ਕੋਈ ਬੰਦਾ ਯਾਰ ਘਾਟ ਵਾਧ ਨਾ ਕਰੇ ਵੀਰੇ, ਸਾਡਾ ਪ੍ਰਾਈਸ ਬਿਲਕੁਲ ਫਿਕਸ ਹੁੰਦਾ, ਨਹੀਂ ਤਾਂ ਤੁਹਾਨੂੰ ਪਤਾ ਆਮ ਜੋੜਾ ਵੀਰੇ ਇਹ 5000 ਨੂੰ ਬੰਦੇ ਆਮ ਵੇਚਣ, ਠੀਕ ਹੈ ਨਾ। ਸਾਡਾ ਪ੍ਰਾਈਸ ਵੀਰੇ 2500 ਰੁਪਏ ਜੋੜੇ ਦਾ। ਕਿਸੇ ਭਰਾ ਨੂੰ ਚਾਹੀਦਾ ਹੋਵੇ ਮੇਰਾ ਵੀਰ ਜਦੋਂ ਮਰਜ਼ੀ ਆਪਣੇ ਨਾਲ ਫੋਨ ਤੇ ਕੰਟੈਕਟ ਕਰ ਲਿਓ, ਠੀਕ ਹੈ ਜੀ। ਜੇ ਬੰਦਾ ਕੋਈ ਕਹਿੰਦਾ ਮਾਣ ਤਾਨ ਵੀਰੇ, ਇਹ ਸਾਰਿਆਂ ਮੰਨ ਕੇ ਚੱਲੋ ਸਾਰਿਆਂ ਲਈ ਮਾਣ ਤਾਨ ਹੀ ਆ, ਠੀਕ ਹੈ ਨਾ। ਜੇ ਵੀਰੇ ਮੈਂ ਵੀ ਇਹਨਾਂ ਜੋੜ ਦਾ ਰੇਟ 4500 ਰੱਖਾਂ, ਫਿਰ ਮਾਣ ਤਾਨ ਲਈ ਤੁਹਾਨੂੰ ਕਹਿੰਦਾ ਚਲੋ ਤੁਸੀਂ 4000 ਦੇ ਦਿਓ, ਉਹਦੇ ਵਿੱਚ ਕੋਈ ਗੱਲ ਸਵਾਦ ਵਾਲੀ ਨਹੀਂ ਰਹਿੰਦੀ ਮੇਰਾ ਵੀਰ, ਠੀਕ ਹੈ। ਪਹਿਲਾ ਰੇਟ ਸਾਡਾ ਵੀਰੇ ਬਿਲਕੁਲ ਰੀਜ਼ਨੇਬਲ ਆ ਤੇ ਕੋਈ ਬੰਦਾ ਸਾਨੂੰ ਘਾਟ ਵਾਧ ਨਾ ਕਰੇ ਮੇਰਾ ਭਰਾ, ਠੀਕ ਹੈ ਜੀ। ਸਾਨੂੰ ਆਪ ਨੂੰ ਯਾਰ ਚੰਗਾ ਨਹੀਂ ਲੱਗਦਾ ਹਰ ਇੱਕ ਬੰਦੇ ਨੂੰ ਇਕੱਲੇ ਇਕੱਲੇ ਨੂੰ ਐ ਜਵਾਬ ਦੇਣਾ। ਚੀਜ਼ ਦੀ ਕੁਆਲਿਟੀ ਤੁਹਾਡੇ ਸਾਹਮਣੇ ਵੀਰੇ, ਠੀਕ ਹੈ। ਅਸੀਂ ਵੀ ਵੀਰੇ ਚੰਗਾ ਰੇਟ ਭਰ ਕੇ ਜਾਨਵਰ ਇਹ ਲੈ ਕੇ ਆਈਦੇ ਨੇ ਤੇ ਆਪਦਾ ਘੱਟੋ ਘੱਟ ਮਾਰਜਨ ਰੱਖ ਕੇ ਆਪਾਂ ਚੀਜ਼ ਸੇਲ ਕਰੀਦੀ ਮੇਰਾ ਵੀਰੋ। ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤੇ ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।